ਹਰ ਵੇਲੇ ਤਾਂਘ ਦਿਲਬਰ ਦੀ ਤੇ ਰੋ ਰੋ ਕਾਗ ਉਡਾਵਾਂ। ਹਰ ਵੇਲੇ ਤਾਂਘ ਦਿਲਬਰ ਦੀ, ਰੋ ਰੋ ਕਾਗ ਉਡਾਵਾਂ। ਫਾਲਾਂ ਪਾਵਾਂ, ਕਾਸਦ ਭੇਜਾਂ, ਹੋ ਗਿਆ ਹਾਲ ਬਿਮਾਰਾਂ। ਤੇ ਯਾਰ ਬਾਝੋਂ ਹੁਣ ਜੀਵਨ ਕੂੜੇ, ਅੰਦਰ ਦਰਦ ਹਜ਼ਾਰਾਂ। ਗੁਲਾਮ ਫਰੀਦਾ, ਮੈਂ ਰੋਵਾਂ ਐਵੇਂ, ਜਿਵੇਂ ਵਿਛੜੀ ਕੁੰਜ ਕਤਾਰਾਂ, ਜਿਵੇਂ ਵਿਛੜੀ ਕੁੰਜ ਕਤਾਰਾਂ। ਡੁੱਬ ਗਏ ਪਿਆਰ ਪ੍ਰੀਤਾਂ ਪਿੱਛੇ, ਸੱਧਰਾਂ ਮੋਈਆਂ ਰੀਤਾਂ ਪਿੱਛੇ। ਮਹਿੰਦੀ ਦੇ ਨਾਲ ਹੱਥ ਜ਼ਖਮਾਏ, ਤੇ ਵੈਣ ਲੁਕੇ ਨਹੀਂ ਗੀਤਾਂ ਪਿੱਛੇ। ਤੇ ਨਾਲ ਨਮਾਜ਼ਾਂ ਬਖਸ਼ਿਸ਼ ਨਹੀਂ ਜੇ, ਤੇ ਗੱਲ ਮੁੱਕਦੀ ਏ ਨੀਤਾਂ ਪਿੱਛੇ, ਗੱਲ ਮੁੱਕਦੀ ਏ ਨੀਤਾਂ ਪਿੱਛੇ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਤੇਰੇ ਮੰਦਰ ਨੂੰ? ਆਜਾ ਦੋਵੇਂ ਮਿਲ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਧੀਆਂ ਸੰਭਾਲਣ ਇੱਜ਼ਤਾਂ ਨੂੰ, ਪੁੱਤਰ ਵਾਰਸ ਖਜ਼ਾਨਿਆਂ ਦੇ। ਦੌਲਤ ਰੱਖੀ ਘਰ ਦੇ ਵਿੱਚ, ਤੇ ਇੱਜ਼ਤ ਦਿੱਤੀ ਹੱਥ ਬੇਗਾਨਿਆਂ ਦੇ। ਵੇਖ ਬੁੱਲ੍ਹਿਆ, ਅਸਮਾਨਾਂ ਤੇ ਉੱਡਦੇ ਪੰਛੀ, ਵੇਖ ਤਾਂ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਤੇ ਨਾ ਹੀ ਉਹ ਭੁੱਖੇ ਮਰਦੇ ਨੇ। ਕਦੇ ਕਿਸੇ ਨੇ ਪੰਖ ਪਖੇਰੂ ਭੁੱਖੇ ਮਰਦੇ ਵੇਖੇ ਨੇ? ਹਾਏ, ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ, ਤੇ ਬੰਦੇ ਹੀ ਭੁੱਖੇ ਮਰਦੇ ਨੇ, ਬੰਦੇ ਹੀ ਭੁੱਖੇ ਮਰਦੇ ਨੇ। ਗਿੱਲੇ ਕੱਪੜੇ ਸੁੱਕਦੇ ਜਾਂਦੇ ਨੇ, ਗੰਦੇ ਲਿਬਾਸ ਧੁਲਦੇ ਜਾਂਦੇ ਨੇ। ਜੇ ਲੱਗ ਜਾਏ ਕਿਰਦਾਰ ਨੂੰ ਦਾਗ, ਉਜਲੇ ਲੋਕ ਵੀ ਰੁਲਦੇ ਜਾਂਦੇ ਨੇ, ਉਜਲੇ ਲੋਕ ਵੀ ਰੁਲਦੇ ਜਾਂਦੇ ਨੇ। ਕਿਸੇ ਤਨ ਤੇ ਲਿਬਾਸ ਚਿੱਟੇ ਨੇ, ਕਿਸੇ ਪਾਏ ਝੋਲੇ ਕਾਲੇ ਨੇ। ਤੇ ਕੁਝ ਫਰਕ ਨਹੀਂ ਪੈਂਦਾ ਰੰਗਾਂ ਨਾਲ, ਜੇ ਮਨ ਵਿੱਚ ਲੱਗੇ ਜਾਲੇ ਨੇ, ਜੇ ਮਨ ਵਿੱਚ ਲੱਗੇ ਜਾਲੇ ਨੇ। ਅਸੀਂ ਲੋਕ ਫਕੀਰ ਮਿਜਾਜ ਜਿਹੇ ਸੱਜਣ, ਅਸੀਂ ਹਰ ਇਨਸਾਨ ਦੇ ਡੱਸੇ ਆਂ। ਪਾ ਇਸ਼ਕ ਦੇ ਘੁੰਗਰੂ ਪੈਰਾਂ ਵਿੱਚ, ਅੱਜ ਬੁੱਲ੍ਹੇ ਵਾਂਗੂ ਨੱਚੇ ਆਂ, ਤੇ ਅੱਜ ਕਮਲਿਆਂ ਵਾਂਗੂ ਨੱਚੇ ਆਂ।
ਰਾਤ ਪਵੇ ਤੇ ਬੇਦਰਦਾਂ ਨੂੰ ਕਿਤੇ ਨੀਂਦ ਪਿਆਰੀ ਆਵੇ, ਦਰਦਮੰਦਾਂ ਨੂੰ ਯਾਦ ਸੱਜਣ ਦੀ ਸੁੱਤਿਆਂ ਆਣ ਜਗਾਵੇ, ਸੁੱਤਿਆਂ ਆਣ ਜਗਾਵੇ। ਅਮਲਾਂ ਵਾਲੇ ਤਰ ਤਰ ਜਾਂਦੇ ਤੇ ਗਾਫਲ ਗੋਤੇ ਖਾਂਦੇ, ਡੁੱਬਣ ਨਹੀਂ ਦਿੰਦੇ ਮੁਹੰਮਦ ਬਖਸ਼ਾ ਕਾਮਲ ਪੀਰ ਜਿਨ੍ਹਾਂ ਦੇ। ਤੇ ਲੱਖ ਕੰਜਰਾਂ ਦੀ ਸੇਵਾ ਕਰੀਏ, ਉਹ ਕਦੀ ਨਹੀਂ ਰੱਜਦੇ। ਥੋੜ ਕਿੱਕਰ ਦੀ ਗੋਡੀ ਕਰੀਏ, ਅੰਬ ਕਦੇ ਵੀ ਨਹੀਂ ਲੱਗਦੇ, ਅੰਬ ਕਦੇ ਵੀ ਨਹੀਂ ਲੱਗਦੇ। ਪਾਟਾ ਚੋਲਾ ਲੀਰੋ ਲੀਰੀ ਸੀ ਲੈਂਦਾ ਏ ਦਰਜੀ, ਦਿਲ ਦਾ ਮਹਿਰਮ ਕੋਈ ਨਾ ਮਿਲਿਆ, ਜੋ ਮਿਲਿਆ ਸੋ ਕਰਜੀ, ਜੋ ਮਿਲਿਆ ਸੋ ਕਰਜੀ। ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਕੱਪੜਾ ਫਟੇ ਤੇ ਲੱਗੇ ਤਰੋਪਾ, ਦਿਲ ਫਟੇ ਕਿੰਨੇ ਸੀਨਾ। ਕੱਪੜਾ ਫਟੇ ਤੇ ਲੱਗੇ ਤਰੋਪਾ, ਦਿਲ ਫਟੇ ਕਿੰਨੇ ਸੀਨਾ। ਉਹ ਸੱਜਣਾ ਬਾਝ ਮੁਹੰਮਦ ਬਖਸ਼ਾ, ਕੀ ਮਰਨਾ ਤੇ ਕੀ ਜੀਣਾ, ਕੀ ਮਰਨਾ ਤੇ ਕੀ ਜੀਣਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।